ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यस्तो चिन्ता सिन्ता नमान्नुहोस्, पुरा
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा सिधा एकैमा माथि एकैमा माथि अमेरिका आउनुभयो, दुई दिन अलि त्यहाँ।
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਬਿਲਕੁਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਦਾ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
आज त अस्ति म थियो के आज लुगा लुगा
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ, ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ।
ल ल
ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यस्तो चिन्ता सिन्ता नमान्नुहोस्, पुरा
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा सिधा एकैमा माथि एकैमा माथि अमेरिका आउनुभयो, दुई दिन अलि त्यहाँ।
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਬਿਲਕੁਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਦਾ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
आज त अस्ति म थियो के आज लुगा लुगा
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ, ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ।
ल ल
ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यस्तो चिन्ता सिन्ता नमान्नुहोस्, पुरा
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ। ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ ਹੈ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆਪ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यसो तिन दिनसम्म पुरा
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ।
दुई दिन अलि
ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
थियो आज।
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ ਹੈ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆਪ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यसो तिन दिनसम्म मान्नु पुरा
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ।
दुई दिन अलि
ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
थियो आज।
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ।
ਸਤਿ ਸ੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यस्तो चिन्ता सिन्ता नमान्नुहोस्, पुरा
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा सिधा एकैमा माथि एकैमा माथि नमरिकन हान्नुभयो, दुई दिन अलि त्यहाँ।
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
आज थियो के आज लुगाहरू
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ।
ल ल
ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यस्तो चिन्ता सिन्ता नमान्नुहोस्, पुरा
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा सिधा एकैमा माथि एकैमा माथि नमरिकन हान्नुभयो, दुई दिन अलि त्यहाँ।
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
आज थियो के आज लुगाहरू
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ।
ल ल
ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यस्तो चिन्ता सिन्ता नमान्नुहोस्, पुरा
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ।
दुई दिन अलि
ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
थियो के आज
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਾਨੂੰ ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ ਹੈ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यस्तो टेन्सन नमान्नुहोस्, पुरा
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ।
दुई दिन अलि
ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
थियो के आज
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਾਨੂੰ ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ ਹੈ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यस्तो टेन्सन नमान्नुहोस्, पुरा
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ।
दुई दिन अलि
ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
थियो के आज
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ।
ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ। ਸਤਿ ਸ੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल, त्यस्तो चिन्ता सिन्ता नमान्नु, पुरा नै आउनु नलाग्यो भने
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
सिधा सिधा एकैमा माथि एकैमा माथि नमरिकन हान्नु दुई तिन अलि हुन्छ त्यहाँ।
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਦਾ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
आज त अस्ति म थियो के आज लुगा
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ, ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ।
ल ल
ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆਪ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल, त्यस्तो चिन्ता सिन्ता नमान्नु, पुरा नै आउनु नलाग्यो भने
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
सिधा सिधा एकैमा माथि एकैमा माथि नमरिकन हान्नु भनेको दुई तिन अलि हुन्छ त्यहाँ।
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਦਾ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
आज त अस्ति म थियो के आज लुगा लुगा
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ, ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ।
ल ल
ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆਪ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल, त्यस्तो चिन्ता सिन्ता नमान्नु, पुरा नै आउनु नलाग्यो भने
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
सिधा
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਦਾ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ। ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ ਹੈ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆਪ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यस्तो चिन्ता सिन्ता नमान्नुहोस्, पुरा छाती नै आगो नलाग्यो भने
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
सिधा सिधा एकैमा माथि एकैमा माथि दुई तिन अलि
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਦਾ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
थियो के आज
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ ਹੈ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆਪ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यस्तो चिन्ता सिन्ता नमान्नुहोस्, पुरा छाती नै आगो नलाग्यो भने
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
सिधा सिधा एकैमा माथि एकैमा माथि दुई तिन अलि
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਦਾ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
थियो के आज।
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ।
ਸਤਿ ਸ੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ।
दुई दिन अलि
ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
छुर्क्यो आज।
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਾਨੂੰ ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਮੇਰੇ ਕੋਲ ਲਾਸਟ ਕਿਨਾਰੇ 'ਤੇ ਵੀ।
दुई दिन अलि
ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
छुर्क्यो आज।
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ। ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ। ਪੂਰੀ ਰਾਤ ਹੋ ਗਈ ਸਾਨੂੰ ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
नलाग्यो भने सिधा सिधा एकैमा माथि डा एकैमा माथि डामारिकन हान्नुभन्दा दुई तिन अलि हुन्छ त्यहाँ।
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਬਿਲਕੁਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
आजको अस्ति थियो के आज लुगा लुगा
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ, ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ, ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ, ਆਪਣੇ ਆਪਣੇ ਘਰੇ ਦੱਸ ਦਿਓ ਵੀ ਠੀਕ ਠਾਕ, ਤਾਂ ਪੰਜ ਮਿੰਟ ਵਾਸਤੇ ਨੈਟ ਦਿੱਤਾ ਹੈ। ਇਸ ਕਰਕੇ ਵੀ ਕਿਰਪਾ ਕਰਕੇ ਸਾਰੇ ਪਿੰਡ ਵਾਸੀਆਂ ਨੂੰ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰਕੇ ਪੂਰਾ ਹਨੇਰਾ ਕਰਕੇ ਸੋ ਜਾਇਆ ਕਰੋ ਅਗਰ ਬਚਣਾ, ਕਿਉਂਕਿ ਮਝੈਲਾਂ ਅੱਜ ਕੱਲ੍ਹ ਪੰਜ ਪੰਜ ਛੇ ਛੇ ਕਿਲੋਮੀਟਰ ਵਾਲੀਆਂ ਮਝੈਲਾਂ ਚੱਲ ਗਈਆਂ, ਸਿੱਧੀਆਂ ਅੰਦਰੇ ਵੱਜਦੀਆਂ, ਲਾਈਟ ਕੰਡਕਟ ਕਰਦੀਆਂ ਅਤੇ ਸਿੱਧੀ ਅੰਦਰ ਆ ਕੇ ਵੱਜਦੀ ਜਿਹਦੀ ਲਾਈਟ ਜਗਦੀ ਦਿਖੀ ਬਾਹਰ। ਤਾਂ ਮੇਰੇ ਵੱਲੋਂ ਬੇਨਤੀ ਹੈ ਕਿ ਇਸ ਅਟੈਕ ਤੋਂ ਆਪ ਪੰਦਰਾਂ ਕੁ ਦਿਨ ਤੱਕ ਜੇ ਤਕਰੀਬਨ ਸੋਲਾਂ ਸਤਾਰਾਂ ਤਰੀਕ ਤੱਕ ਜੇ ਉਹ ਬਚ ਗਿਆ ਬਚ ਗਿਆ, ਉਹ ਤੋਂ ਬਾਅਦ ਕੱਖ ਨਹੀਂ ਹੋਣਾ, ਉਹਦੇ ਬਾਅਦ ਸਾਰੇ ਅਲਰਟ ਹੀ ਅਲਰਟ ਹੈ। ਅਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਆਪਣੀਆਂ ਲਾਈਟਾਂ ਟਾਈਮ ਨਾਲ ਬੰਦ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਸਾਰੇ ਪਿੰਡ ਨਿਵਾਸੀਆਂ ਨੂੰ, ਵੱਡੇ ਛੋਟੇ ਮੇਰੇ ਭਰਾਵਾਂ ਨੂੰ। ਮੈਂ ਸੂਬੇਦਾਰ ਭੁਪਿੰਦਰ ਸਿੰਘ ਬੋਲ ਰਿਹਾ।
ल ल त्यस्तो चिन्ता चिन्ता नमान्नुहोस्, पुरा स्पिडमै आउनु नलाग्यो भने
ਕਿਰਪਾ ਕਰਕੇ ਇਹ ਤਿੰਨ ਚਾਰ ਦਿਨ ਬਹੁਤ ਜ਼ਿਆਦਾ ਇੱਥੇ ਮਤਲਬ ਖਰਾਬ ਚੱਲ ਰਿਹਾ ਕੰਮ।
सिधा सिधा एकैमा माथि डा एकैमा माथि डामारिकन हान्नुभन्दा दुई तिन अलि हुन्छ त्यहाँ।
ਤੁਸੀਂ ਸਾਰੇ ਸਮਝਦੇ ਹੋ ਕਿ ਲੜਾਈ ਦੇ ਹਾਲਾਤ ਪੂਰੇ ਅੱਗੇ ਵੀ ਵੱਧ ਗਿਆ ਸੀ। ਮੈਂ ਬਾਰਡਰ 'ਤੇ ਹੀ ਬੈਠਾ ਬਿਲਕੁਲ ਲਾਸਟ ਕਿਨਾਰੇ 'ਤੇ ਵੀ। ਇਸ ਕਰਕੇ ਤੁਹਾਨੂੰ ਅਲਰਟ ਕਰ ਰਿਹਾ ਕਿ ਰਾਤ ਨੂੰ ਆਪਣੇ ਘਰਾਂ ਦੀਆਂ ਲਾਈਟਾਂ ਤਕਰੀਬਨ ਸਾਢੇ ਸੱਤ ਅੱਠ ਵਜੇ ਆਪਣਾ ਖਾਣਾ ਖਾ ਕੇ ਬੰਦ ਕਰ ਦਿਓ, ਕੋਈ ਲਾਈਟ ਨਾ ਜਗਾਓ।
आजको अस्ति थियो के आज लुगा लुगा
ਬਾਹਰ ਦੀ ਗਲੀ ਦੀ ਬੱਤੀ ਜਗਾ ਦਿਓ, ਫਲਾਨਾ ਬੱਤੀ ਕੋਈ ਨਾ ਜਗਾਓ, ਠੀਕ ਹੈ ਬਾਈ। ਇਸ ਟਾਈਮ ਸਿੱਧੀਆਂ ਮਝੈਲਾਂ ਹੀ ਆ ਰਹੀਆਂ ਨੇ। ਅਸੀਂ ਖੁਦ ਸਾਰੀ ਰਾਤ, ਪੂਰੀ ਰਾਤ ਠੰਡ ਬਰਫ਼ ਦੇ ਵਿੱਚ ਅਸੀਂ ਮੋਰਚੇ ਦੇ ਵਿੱਚ ਬਹਿ ਬਹਿ ਕੱਟੀਆਂ, ਪੂਰੀ ਰਾਤ ਹੋ ਗਈ ਸਰ। ਅੱਜ ਵੀ ਅੱਜ ਵੀ ਹੁਣ ਵੀ ਮੈਂ ਤੁਹਾਨੂੰ ਆ ਦੋ ਮਿੰਟ ਵਾਸਤੇ ਤੁਹਾਨੂੰ ਕਹਿੰਦੇ ਘਰੇ ਦੱਸੋ।